ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰੂਦੁਆਰਾ ਸ੍ਰੀ ਛੇਹਰਟਾ ਸਾਹਿਬ ਜੀ ਦੇ, ਜੋ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ 8-10 ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਗੁਰਦੁਆਰਾ ਸਾਹਿਬ ਨੂੰ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ ਤੇ ਇਸ ਗੁਰਦੁਆਰੇ ਦਾ ਨਿਰਮਾਣ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਕੀਤਾ ਸੀ। ਤੇ ਆਓ ਕੁਝ ਘੜੀਆਂ ਅੰਦਰ ਬੈਠ ਕੇ ਰਸ ਭਿੰਨੇ ਕੀਰਤਨ ਦਾ ਆਨੰਦ ਮਾਣਦੇ ਹਾਂ। ਬਾਕੀ ਗੱਲਾਂ ਅਸੀਂ ਉਸ ਤੋਂ ਬਾਅਦ ਕਰਾਂਗੇ। ਤੇ ਆਓ ਆਨੰਦ ਮਾਣੀਏ ਰਸ ਭਿੰਨੇ ਕੀਰਤਨ ਦਾ ਅੰਦਰ ਬੈਠ ਕੇ ਕੁਝ ਘੜੀਆਂ ਜੀ।
ਨਾਨਕ ਸੁਖ ਸਗਲ ਸੁਹਾਗਣੀ।
ਨਾਨਕ ਸੁਖ ਸਗਲ ਸੁਹਾਗਣੀ।
SR Wadali Channel.
ਇਸ ਗੁਰਦੁਆਰਾ ਸਾਹਿਬ ਵਿੱਚ ਜੋ ਨੱਕਾਸ਼ੀ ਕੀਤੀ ਗਈ ਹੈ, ਉਹ ਬਹੁਤ ਹੀ ਸੁੰਦਰ ਲੱਗਦੀ ਹੈ, ਬਹੁਤ ਹੀ ਅਦਭੁਤ ਲੱਗਦੀ ਹੈ ਤੇ ਕਾਫੀ ਸਮਾਂ ਲੱਗਾ ਸੀ ਇਸ ਨੱਕਾਸ਼ੀ ਨੂੰ। ਜਦੋਂ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਇਹ ਕਿੰਨੀ ਅਦਭੁਤ ਲੱਗਦੀ ਹੈ। ਤੇ ਆਓ ਕੁਝ ਬਾਹਰ ਦੀਆਂ ਗੱਲਾਂ ਵੀ ਅਸੀਂ ਕਰਦੇ ਹਾਂ।
ਇਸ ਤਰਫ ਜਿੱਧਰ ਅਸੀਂ ਹੁਣ ਜਾ ਰਹੇ ਹਾਂ, ਇਸ ਤਰਫ ਪਵਿੱਤਰ ਸਰੋਵਰ ਹੈ, ਜਿਸ ਦੀ ਖੁਦਾਈ ਉਸ ਸਮੇਂ ਹੋਈ ਸੀ ਅਤੇ ਇਸ ਪਵਿੱਤਰ ਸਰੋਵਰ ਵਿੱਚ ਪੰਚਮੀ ਵਾਲੇ ਦਿਨ ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ ਤੇ ਇਸ਼ਨਾਨ ਕਰਦੀਆਂ ਨੇ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਇੱਥੇ ਹਰ ਬਸੰਤ ਪੰਚਮੀ 'ਤੇ ਬਹੁਤ ਵੱਡਾ ਮੇਲਾ ਲੱਗਦਾ ਹੈ। ਇੱਥੇ ਹਰ ਪੰਚਮੀ ਮਨਾਈ ਜਾਂਦੀ ਹੈ। ਅਤੇ ਇਸ ਤਰਫ ਬੀਬੀਆਂ ਦੇ ਇਸ਼ਨਾਨ ਕਰਨ ਵਾਸਤੇ ਇੱਕ ਵੱਖਰਾ ਪੌਣਾ ਬਣਾਇਆ ਗਿਆ ਹੈ। ਤੇ ਆਓ ਹੁਣ ਸਾਧ ਸੰਗਤ ਜੀ, ਅਸੀਂ ਤੁਹਾਨੂੰ ਦਰਸ਼ਨ ਕਰਾਈਏ ਉਹ ਖੂਹ ਦੀਆਂ ਟਿੰਡਾਂ ਦੇ, ਜਿਨ੍ਹਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਵੇਲੇ ਖੁਦਵਾਇਆ ਸੀ ਜਦੋਂ ਇੱਥੇ ਪਾਣੀ ਦੀ ਬਹੁਤ ਕਮੀ ਸੀ ਅਤੇ ਇੱਥੇ ਛੇ ਹੱਟਾਂ ਦਾ ਖੂਹ ਲਗਵਾਇਆ ਸੀ, ਜਿਸ ਨੂੰ ਬਾਅਦ ਵਿੱਚ ਛੇਹਰਟਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਣ ਲੱਗਾ। ਇਹ ਉਹੀ ਖੂਹ ਹੈ ਜਿਸ ਤੋਂ ਲੋਕ ਦੂਰ ਦੂਰ ਤੱਕ ਪਾਣੀ ਲੈ ਕੇ ਜਾਂਦੇ ਸੀ। ਇਸ ਸ਼ਹਿਰ ਦੇ ਪਾਣੀ ਦੀ ਕਮੀ ਦੂਰ ਹੋਈ ਸੀ। ਦਰਸ਼ਨ ਕਰੋ ਇਸ ਖੂਹ ਦੇ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਗੁਰੂ ਘਰ ਵਿੱਚ ਇੱਕ ਗੱਲ ਹੋਰ ਬੜੀ ਮਸ਼ਹੂਰ ਹੈ ਕਿ ਜਿਸ ਦੇ ਘਰ ਵੀ ਕੋਈ ਔਲਾਦ ਨਹੀਂ ਹੈ, ਉਹ ਬੀਬੀ ਇਸ ਜਗ੍ਹਾ ਤੋਂ ਫਲ ਝੋਲੀ ਵਿੱਚ ਪਵਾਵੇ ਤੇ ਪੰਜ ਪੈਂਚਵੀਆਂ ਇਸ਼ਨਾਨ ਕਰੇ, ਤੇ ਜਿਹੜਾ ਫਲ ਉਹ ਬੀਬੀ ਝੋਲੀ ਵਿੱਚ ਪਵਾਉਂਦੀ ਹੈ, ਤੇ ਉਹ ਫਲ ਸਿਰਫ ਉਹ ਬੀਬੀ ਹੀ ਖਾ ਸਕਦੀ ਹੈ, ਹੋਰ ਕੋਈ ਨਹੀਂ ਖਾ ਸਕਦਾ। ਤੇ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਕੁਝ ਸਮੇਂ ਬਾਅਦ ਉਸ ਬੀਬੀ ਦੀ ਝੋਲੀ ਵਿੱਚ ਔਲਾਦ ਜ਼ਰੂਰ ਹੁੰਦੀ ਹੈ। ਬਸ ਸ਼ਰਧਾ ਹੋਣੀ ਚਾਹੀਦੀ ਹੈ, ਮਨ ਸੱਚਾ ਹੋਣਾ ਚਾਹੀਦਾ ਹੈ।
ਜਨਮ ਜਨਮ ਕੇ ਦੂਖ ਨਿਵਾਰੇ। ਬਲਿਹਾਰੀ ਗੁਰ ਆਪਣੇ ਮਿਟਾਂ। ਇਨ ਕਾਰਜ ਸਭ ਸਵਾਰੇ। ਹਰ ਪ੍ਰਭ ਕਿਰਪਾ ਕਰੇ ਹਰ ਜਾਪਹੁ। ਸੁਖ ਫਲ ਹਰ ਜਨ ਪਾਵਹੁ। ਨਾਨਕ ਕਹੈ ਸੁਣੋ ਜਨ ਭਾਈ, ਸੁਖ ਸੋਹਿਲੜਾ। ਸੋ ਪਾਏ। ਐਸੇ ਗੁਣ ਗਾਵੈ ਦਿਨ ਰਾਤੀ, ਕਿਲਵਿਖ ਸਭ ਗਵਾਰੇ। ਸਭ ਕੋ ਤੇਰਾ ਸੁਖ ਨਾਤਾ, ਹਮ ਤੇਰਾ ਤੂੰ ਹਮਾਰਾ। ਜੁਗ ਮੈਂ ਰਾਮ ਨਾਮ ਨਿਸਤਾਰਾ। ਸਾਧ ਆਏ ਮੁਖੇ ਕਰ ਮਾਹੀ। ਹਰ ਗੁਣ ਗਾਵਹਿ ਤਿਤ ਮਾਹੀ। ਹਰ ਗੁਣ ਗਾਏ ਸਦਾ ਸੁਖ ਪ੍ਰਾਪਤੀ। ਫਿਰ ਭੂਖ ਨ ਲਾਗੈ ਆਏ।
ਤਹ ਤਿਸ ਪੂਜ ਹੋਵੈ ਹਰ ਜਨ ਕੀ, ਜੋ ਹਰ ਹਰ ਨਾਮ ਧਿਆਏ। ਨਾਨਕ ਹਰਿ ਆਪੇ ਜੋੜ ਵਿਛੋੜੇ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰੂਦੁਆਰਾ ਸ੍ਰੀ ਛੇਹਰਟਾ ਸਾਹਿਬ ਜੀ ਦਾ ਲੰਗਰ ਹਾਲ, ਜੋ ਕਿ ਤੁਸੀਂ ਖੁਦ ਦੇਖੋ ਕਿੰਨਾ ਵੱਡਾ ਹੈ ਤੇ ਕਿੰਨਾ ਇੱਥੇ ਮੇਲਾ ਲੱਗਦਾ ਹੈ। ਉਸ ਵਕਤ ਕਿੰਨੀ ਇੱਥੇ ਸੰਗਤ ਹਰ ਰੋਜ਼ ਪ੍ਰਸ਼ਾਦਾ ਛਕਦੀ ਹੈ, ਹਰ ਬਸੰਤ ਪੰਚਮੀ ਤੇ, ਹਰ ਪੰਚਮੀ ਤੇ। ਤੇ ਇੱਥੇ ਅੱਗੋਂ ਪਿੱਛੋਂ ਵੀ ਲੰਗਰ, ਗੁਰੂ ਜੀ ਦਾ ਲੰਗਰ ਚੱਲਦਾ ਹੀ ਰਹਿੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਤੁਸੀਂ ਆਪਣੇ ਸੁਝਾਅ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੇਣੇ। ਅਸੀਂ ਕੋਸ਼ਿਸ਼ ਕਰਾਂਗੇ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੈ ਤਾਂ ਅੱਗੇ ਤੋਂ ਉਹ ਨਾ ਹੋਵੇ। ਅਣਜਾਣੇ ਅਣਜਾਣੇ ਕੋਈ ਗਲਤੀ ਹੋ ਗਈ ਹੋਵੇ, ਇਤਿਹਾਸ ਬਾਰੇ ਕੋਈ ਗਲਤ ਬੋਲਿਆ ਗਿਆ ਹੋਵੇ ਜਾਂ ਕੁਛ ਵੀ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ਼ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।